ਅੱਜ ਪਰਮਾਤਮਾ ਦੀ ਮਿਹਰ ਹੋਈ ਹੈ ਵੀ ਜਿਹੜੀ ਬਰਸਾਤ ਹੋਈ ਹੈ ਇੰਨੀ ਜ਼ਿਆਦਾ ਗਰਮੀ ਪੈ ਰਹੀ ਸੀ ਕਿ ਮਤਲਬ ਘਰਾਂ ਦੇ ਵਿੱਚ ਰਹਿਣਾ ਏਸੀ ਦੇ ਥੱਲੇ ਵੀ ਮਤਲਬ ਬਹੁਤ ਮੁਸ਼ਕਲ ਹੋ ਰਿਹਾ ਸੀਗਾ ਇਨਸਾਨ ਤਾਂ ਚਲੋ ਫਿਰ ਵੀ ਆਪਣਾ ਜਿਹੜਾ ਸੀਗਾ ਏਸੀ ਆ ਥੱਲੇ ਬੁਲਰਾ ਖੱਲੇ ਪੱਖਿਆਂ ਥੱਲੇ ਬੈਠ ਕੇ ਆਪਣਾ ਵਿਹਾਰਾ ਕਰ ਲੈਂਦਾ ਸੀ ਪਰ ਜਿਹੜੇ ਜੀਵ ਜੰਤੂ ਨੇ ਪੰਛੀ ਨੇ ਆਹ पेड़-ਪੌਦੇ ਨੇ ਇਹ ਗਰਮੀ ਦੇ ਵਿੱਚ ਬਿਨਾਂ ਪਾਣੀ ਦੇ ਗਰਮੀयां ਤਰਸ ਰਹੇ ਸੀ ਮਤਲਬ ਕਿ ਅੱਜ ਪਰਮਾਤਮਾ ਦਾ ਸ਼ੁਕਰ ਹੈ ਕਿ ਇਹਨਾਂ ਨੇ ਬਾਸ ਪਾਈ ਹੈ ਇੰਦਰਦੇਵਤਾ ਖੁਸ਼ ਹੋਏ ਨੇ ਤੇ ਜਿਹੜੇ ਪੇਰ ਬੋਦੇ ਨੇ ਕਣਚੀਆਂ ਉਹਨਾਂ ਦੁਆਰਾ ਤੋਂ ਹਰੇ ਭਰੇ ਹੋ ਜਾਣਗੇ ਅਤੇ ਇਨਸਾਨਿਆਂ ਨੂੰ ਵੀ ਜਿਹੜਾ ਇਹ ਗਰਮੀ ਤੋਂ ਬਹੁਤ ਰਾਹਤ ਮਿਲੀ ਹੈ ਇਹਦੇ ਨਾਲ ਜਿਹੜੀ ਇਹ ਬਿਜਲੀ ਦੀ ਬਜਟ ਵੀ ਹੋਏਗੀ ਏਸੀ ਕੂਲਰ ਨਹੀਂ ਚੱਲਣਗੇ ਤਾਂ ਇਹਦੇ ਨਾਲ ਆਪਣੀ ਜਿਹੜੀ ਬਿਜਲੀ ਦੀ ਬਜਟ ਵੀ ਹੋਏਗੀ ਮੈਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਵੀ ਉਹਨਾਂ ਨੇ ਅੱਜ ਗਰਮੀ ਤੋਂ ਸਾਨੂੰ ਰਾਹਤ ਦਿਵਾਈ ਹੈ ਤੇ ਜਿਹੜਾ ਮੌਸਮ ਆ ਠੰਡਾ ਹੋ ਗਿਆ ਹੈ ਇਹ ਸੀ ਬਹੁਤ ਵਧੀਆ ਲੱਗਦਾ ਹੈ ਜਿਹੜਾ بارش ਹੋਈ ਆ ਹੁਣ ਸਾਦੇ ਸਾਰੀਆਂ ਫਸਲਾਂ ਖਤਰ ਬਹੁਤ ਵਧੀਆ ਲਾਭ ਦਾ ਇੱਕ ਹੈ ਤੇ ਇੱਕ ਜਿਹੜੀਆਂ ਆਮ ਜੀਹਾਂ ਚ ਖੱਤ ਤਾਂ ਨਹੀਂਉਂ ਨੀ ਪਿਆਦੀ ਜੀ ਕਦੇ ਜਿਹੜਾ ਨਾਬੇ ਸ਼ਾਇਰ ਤੇ ਹੁਣ ਤਾਂ ਬਿਲੋਂ ਨਹੀਂ ਆਪਣੇ ਪਿਆਹੇ ਬਹੁਤ ਵਧੀਆ ਨਹੀਂ ਪਿਆ ਜੀ ਦਾ ਠੰਡ ਹੋ ਗਈ ਗਰਮੀ ਤੋਂ ਨਿਕਲਣਾ ਬਹੁਤ ਘਰਾਂ ਚ ਔਖਾ ਹੋਇਆ ਪਿਆ ਤੇ ਜੀ ਅਰ ਜਾਨਵਰਾਂ ਨੂੰ ਪੰਛੀਆਂ ਨੂੰ ਸਭ ਖਤਰ ਲਾਭ ਦਾ ਇੱਕ ਹੈ ਜੀ ਆਪਦਾ ਬਹੁਤ ਵਧੀਆ ਵਾਸਤਾ ਹੋ ਰਾਇਦਾ ਸਾਡੇ ਲਈ ਰਹਿਤ ਬਹੁਤ ਵਧੀਆ ਮਿਲਿਆ ਹੈ ਤਾਂ ਜੀਵ ਜੰਤ ਜਿਹੜੇ ਆਪਣੇ ਬਾਹਰ ਨਹੀਂ ਨਿਕਲਦੇ ਜੀ ਇਹਨਾਂ ਖਾਤਰ ਬਹੁਤ ਵਧੀਆ ਫਾਇਦਾ ਬਣਦਾ ਹੈ ਜੀ ਇਹ ਪੰਛੀਆਂ ਦਾ ਬਹੁਤ ਔਖਾ ਪੈਦੀ ਦਰਖਤਾਂ ਰੁੱਖਾਂ ਦਾ ਬਹੁਤ ਹੋਇਆ ਪੈਦੀ ਜੀ ਜਿਹੜਾ ਰੁੱਖਾਂ ਨੂੰ ਵੀ ਬਹੁਤ ਪਾਣੀ ਲੱਗਿਆ ਇਹ ਵੀ ਬਹੁਤ ਵਧੀਆ ਹੋਇਆ ਜੀ ਸਾਰੀਆਂ ਫਸਲਾਂ ਖਾਤਰ ਇਹ ਸਾਡੇ ਲਈ ਬਹੁਤ ਰਹਿਤ ਲਾਭ ਦਾ ਇੱਕ ਹੈ ਜੀ ਬਾਪ ਜੀ ਜਿਹੜੀ ਹੁਣ ਹੋਈ ਹੈ ਬਹੁਤ ਵਧੀਆ ਕਰ ਰਹੇ ਜੀ ਇਹ ਜਿਹੜਾ ਵਾਰਸ ਸਾਰੀਆਂ ਫਸਲਾਂ ਖਾਤਰ ਸਾਨੂੰ ਲਾਭ ਦਾ ਇੱਕ ਹੈ ਪਾਣੀ ਕਿੰਦਾ ਸਾਨੂੰ ਬਹੁਤ ਹੋਇਆ ਪੈਦੀ ਜਿਹੜਾ ਹੁਣ ਪਾਣੀ ਦੀਆਂ ਨੂੰ ਰੇਮਾਂ ਕੋ ਲੱਗੂਗਾ ਜੀ ਬਹੁਤ ਵਧੀਆ ਫਸਲਾਂ ਹੋਣਗੀਆਂ ਜੀ ਕੱਖ ਪਟ ਪੱਠੇ ਇਹ ਵੀ ਜਮੀ ਹੋ ਹੋਏ ਪਤਾ ਜੀ ਇਹਨਾਂ ਖਾਤਰ ਬਹੁਤ ਲਾਭਦਾਇਕ ਹੈ ਜੀ ਉਹ ਸਾਰੇ ਡੰਗਰਾਂ ਨੂੰ ਪਸਵਾ ਨੂੰ ਸਾਰਿਆਂ ਨੂੰ ਬਹੁਤ ਵਧੀਆ ਰਸਤਨ ਦੀ ਲਈ ਜੀ ਇਹਦਾ ਕਿਸਾਨਾਂ ਲਈ ਬਹੁਤ ਫਾਇਦਾ ਬੰਦਾ ਜੀ